Moga ਦੇ ਪਿੰਡ ਕੋਕਰੀ ਕਲਾ 'ਚ ਨੁੱਕੜ ਮੀਟਿੰਗ ਕਰਨ ਆਏ ਭਾਜਪਾ ਉਮੀਦਵਾਰ Hansraj Hans ਦਾ ਕਿਸਾਨਾਂ ਨੇ ਕੀਤਾ ਵਿਰੋਧ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Hansraj Hans ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ।
ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨੀ ਜਲਾਲਾ ਵੇਂਦੀ ਦੁਨੀਆ ਸਾਰੀ ਏ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨੀ ਜਲਾਲਾ ਵੇਂਦੀ ਦੁਨੀਆ ਸਾਰੀ ਏ। ਤੇ ਦੂਜਾ ਗੀਤ ਉਹਨੇ ਗਾਉਣਾ। ਉਦੋਂ ਡਿਊਟ ਵੀ ਚੰਗੇ ਹੁੰਦੇ ਸੀ, ਹੁਣ ਤਾਂ ਡਿਊਟ ਹੋਰ ਹੀ ਤਰ੍ਹਾਂ ਦੇ ਆ। ਅਖੇ ਤੇਰੇ ਵਿਆਹ ਦੀ ਮਰੂਤੀ ਥੱਲੇ ਨਹੀਂ, ਮੈਂ ਢਿੱਡ ਨਾਲ ਬੰਬ ਬੰਨ ਕੇ ਤੇਰੇ ਵਿਆਹ ਦੀ ਮਰੂਤੀ ਥੱਲੇ ਫੱਟਣਾ। ਮੈਂ ਕਿਹਾ ਫਿੱਟੇ ਮੂੰਹ, ਪਰੇ ਹੋ ਕੇ ਮਾਰੋ ਉਹਨਾਂ ਨੂੰ ਲੱਗਣ ਵਿਚਾਰੇ। ਉਹਨੇ ਡਿਊਟ ਗਾਉਣੇ ਬੀਬੀ ਮਹਿੰਦਰਜੀਤ ਕੌਰ ਸੇਖੋਂ ਗਾਉਂਦੇ ਹੁੰਦੇ ਸੀ।
ਹੰਸਰਾਜ ਜੀ, ਅੱਜ ਕੋਕਰੀ ਕਲਾਂ ਪਹੁੰਚੇ ਹੋ ਤੇ ਲੋਕਾਂ ਨੂੰ ਸੰਬੋਧਨ ਕੀਤਾ। ਸੰਬੋਧਨ ਦੇ ਦੌਰਾਨ ਇੱਕ ਗੱਲ ਵੀ ਕਹੀ ਹੈ, ਅਸੀਸਾਂ ਵੀ ਦਿੱਤੀਆਂ ਕਿਸਾਨਾਂ ਨੂੰ, ਔਰ ਇਹ ਵੀ ਗੱਲ ਕਹੀ ਹੈ ਕਿ ਦੋ ਦਿਨ ਪਹਿਲਾਂ ਕਿਤੇ ਸ਼ੈਤਾਨ ਆ ਗਿਆ ਸੀ, ਗੁੱਸਾ ਨਾ ਕਰਿਓ।
ਹਾਂ, ਮਤਲਬ ਕਈ ਵਾਰੀ ਸ਼ੈਤਾਨ ਨਹੀਂ ਆਇਆ, ਇਮਾਨ ਆ ਗਿਆ ਸੀ। ਮੈਂ ਕਿਹਾ ਇਮਾਨ ਆ ਗਿਆ। ਸ਼ੈਤਾਨ ਤਾਂ ਉਧਰ ਆਇਆ ਸੀਗਾ ਜਦੋਂ ਧੀਆਂ ਭੈਣਾਂ ਦੀ ਨੂੰ ਗਾਲਾਂ ਕੱਢ ਰਹੇ ਸੀ ਔਰ ਮਾਵਾਂ ਨੂੰ ਗਾਲਾਂ ਕੱਢ ਰਹੇ ਸੀ। ਉਸ ਬੰਦੇ ਨੂੰ ਕਿਹਾ ਤੇਰਾ ਘਰ ਤੋੜ ਦਾਂਗੇ। ਇਸ ਕਰਕੇ ਮੈਂ ਬੇਨਤੀ ਕੀਤੀ ਸੀ ਕਿ ਰੱਬ ਦੀ ਲਾਠੀ ਤੋਂ ਡਰੋ, ਨੀਲੇ ਛੱਤ ਵਾਲੇ ਤੋਂ ਡਰੋ। ਹੋਰ ਕੋਈ ਮੈਂ ਕੋਈ ਦੁੱਲਾ ਭੱਟੀ ਨਹੀਂ ਬਣ ਜਾਣਾ ਦੋ ਤਰੀਕ ਤੋਂ ਬਾਅਦ, ਨਾ ਮੈਂ ਰਿਵੈਂਜਫੁੱਲ ਆਦਮੀ ਹਾਂ, ਕੋਈ ਬਦਲਾਖੋਰੀ ਬੰਦੇ ਥੋੜ੍ਹੀ ਆਪਾਂ। ਆਰਾਮ ਨਾਲ ਰਹਿਣਾ, ਬਾਅਦ 'ਚ ਵੀ, ਪਹਿਲਾਂ ਵੀ ਨੌਕਰ ਹਾਂ, ਬਾਅਦ 'ਚ ਵੀ ਨੌਕਰ ਹਾਂ ਸਭ ਦੇ।
ਅੱਜ ਅਸੀਸਾਂ ਵੀ ਦਿੱਤੀਆਂ ਕਿ ਜੋ ਕੁਝ ਮੰਗਣਾ ਚਾਹੁੰਦੇ ਉਸ ਤੋਂ ਵੱਧ ਮਿਲੇ।
ਹਾਂ, ਰੱਬ ਅੱਗੇ ਅਸੀਸਾਂ ਦਿੱਤੀਆਂ ਕਿ ਸਾਰੇ ਪੰਜਾਬੀ ਇਹਨਾਂ ਦਾ ਕਾਲਜਾ ਸ਼ਾਂਤ ਰਵੇ। ਜੋ ਮਾਲਕ ਤੋਂ ਜੋ ਰੱਬ ਚਾਹਵੇ ਉਹ ਕਰੇ, ਪਰ ਜਿਹੜੇ ਸਰਕਾਰਾਂ ਤੋਂ ਮੰਗਦੇ, ਮੈਂ ਵੱਡੀ ਸਰਕਾਰ ਨੂੰ ਵੀ ਕਿਹਾ ਇਹਨਾਂ ਨੂੰ ਦਿਓ ਤਾਂ ਕਿ ਸ਼ਾਂਤੀ ਆਵੇ, ਪੰਜਾਬ 'ਚ ਸ਼ਾਂਤੀ ਰਵੇ।
ਹੰਸਰਾਜ ਜੀ, ਸੁਖਬੀਰ ਬਾਦਲ ਕਹਿੰਦੇ ਨੇ ਕਿ ਪੰਜਾਬ 'ਚ ਇਸ ਵਾਰ ਚਾਰ ਪਾਰਟੀਆਂ ਨੇ, ਲੇਕਿਨ ਜਿਹੜੀ ਅਕਾਲੀ ਦਲ ਹੈ ਉਹੀ ਇੱਕ ਪਾਰਟੀ ਹੈ ਜਿਹੜੀ ਪੰਜਾਬ ਦੀ ਹੈ, ਜਿਹੜੀ ਪੰਜਾਬ ਬਾਰੇ ਸੋਚਦੀ ਹੈ।
ਹਾਂਜੀ, ਲੋਕਾਂ ਤੇ ਛੱਡ ਦਿਓ, ਲੋਕ ਕੀ ਫਤਵਾ ਦਿੰਦੇ ਨੇ, ਪਤਾ ਲੱਗ ਜਾਣਾ ਚਾਰ ਤਰੀਕ ਨੂੰ।
ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ ਤੇ ਸਾਰੇ ਧਰਮ ਕਹਿੰਦੇ ਸੀਗੇ ਕਿ ਮੁੱਖ ਮੰਤਰੀ ਸਾਡਾ ਹੈ।
ਹਾਂ, ਨਹੀਂ, ਬਾਦਲ ਸਾਹਿਬ ਵੱਡੇ ਵੱਡਿਆਂ ਬਾਰੇ ਉਹ ਅਗਰ ਉਹਨਾਂ ਨੂੰ ਯਾਦ ਰੱਖਦੇ ਨੇ ਤਾਂ ਕੋਈ ਅੱਛੀ ਗੱਲ।
ਐਨ ਐਸ ਏ ਬਾਰੇ ਕਹਿੰਦੇ ਨੇ ਸੁਖਬੀਰ ਬਾਦਲ ਕਿ ਗਲਤ ਇਸਤੇਮਾਲ ਕੀਤਾ ਜਾ ਰਿਹਾ ਐਨ ਐਸ ਏ ਦਾ ਤੇ ਅਸੀਂ ਉਹਦੇ ਖਿਲਾਫ ਹਾਂ।
ਇਲੈਕਸ਼ਨ ਦੇ ਵਿੱਚ ਜੋ ਕਹਿੰਦੇ ਹੁੰਦੇ ਨਾ, ਉਹ ਵੋਟਾਂ ਪਵਾਉਣ ਲਈ ਕਹਿੰਦੇ ਹੁੰਦੇ ਆ। ਇੱਕ ਬੀਜੇਪੀ ਆ ਇਕੱਲੀ ਪਾਰਟੀ ਵਿਕਾਸ ਦੇ ਨਾਂ ਤੇ ਜੋ ਕਰ ਸਕਦੇ ਆ, ਸੱਚ ਬੋਲ ਕੇ ਵੋਟਾਂ ਮੰਗਦੀ ਆ।
ਇਹ ਵੀ ਕਹਿੰਦੇ ਨੇ ਕਿ ਜਿਹੜੇ ਵੀ ਐਗਰੀਮੈਂਟ ਕੀਤੇ ਆ, ਸਾਡੀ ਸਰਕਾਰ ਆਏਗੀ ਤਾਂ ਸਾਰੇ ਰੱਦ ਕੀਤੇ ਜਾਣਗੇ, ਚਾਹੇ ਪਾਣੀਆਂ ਦੇ ਹੋਵੇ ਚਾਹੇ ਹੋਰ ਹੋਵੇ।
ਆਹੋ, ਸੌ ਅੱਗੇ ਥੋੜ੍ਹੀ ਦੇਰ ਰਹੀ ਹੈ, ਜਦੋਂ ਦੇ ਆਜ਼ਾਦ ਹੋਇਆ ਤੁਸੀਂ ਮੁਲਕ ਕੀਤਾ, ਭੁੱਖ ਮਰੀ ਦੇ ਸ਼ਿਕਾਰ ਹੋਇਆ, ਕੰਗਾਲੀ ਤੇ ਉਤਰਿਆ। ਇਹਨਾਂ ਨੇ ਕੱਖ ਨਹੀਂ ਕਰਨਾ, ਸਿਰਫ ਬੀਜੇਪੀ ਕਰ ਸਕਦੀ ਹੈ। ਲੋਕੀ ਐਤਕੀ ਸਖਤ ਫੈਸਲਾ ਲੈ ਲੈਣ, ਇੱਕ ਮੌਕਾ ਬੀਜੇਪੀ ਨੂੰ ਦੇ ਦੇਣ, ਮੋਦੀ ਸਾਹਿਬ ਨੂੰ ਦੇ ਦੇਣ, ਫੇਰ ਦੇਖਿਓ ਪੰਜਾਬ ਦੀ ਨੁਹਾਰ ਬਦਲਦੀ। ਇਹਨਾਂ ਤੋਂ ਕੱਖ ਨਹੀਂ ਸੌਰਨਾ, ਆਪਣੇ ਮਹਿਲ ਬਣਾਉਣਗੇ, ਢਿੱਡ ਇਹਨਾਂ ਦੇ ਵੱਡੇ ਹੋਈ ਜਾਣੇ, ਬਸ ਫਟ ਜਾਣੇ ਆ ਇੱਕ ਦਿਨ।
ਚੰਨੀ ਸਾਹਿਬ ਚੰਨੀ ਸਾਹਿਬ ਤੇ ਵੀ ਇੱਕ ਟਿੱਪਣੀ ਕੀਤੀ ਇਹਨਾਂ ਨੇ, ਕਹਿੰਦੇ ਰੈਪੂਟੇਸ਼ਨ ਬੜੀ ਖਰਾਬ ਹੈ ਉਹਨਾਂ ਦੀ, ਉਹ ਘਰ ਲਿਜਾਣ ਵਾਲਾ ਬੰਦਾ ਨਹੀਂਗਾ।
ਉਹ ਜਾਣੇ ਤੇ ਚੰਨੀ ਸਾਹਿਬ ਜਾਣਨ, ਮੈਨੂੰ ਤਾਂ ਨਹੀਂ ਪਤਾ।
ਹੰਸਰਾਜ ਜੀ, ਕੀ ਲੱਗਦਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਇਹ ਗੱਠਜੋੜ ਹੋਏਗਾ? ਸਿਰਫ ਐਤਕੀ ਕੀਤਾ ਗਿਆ ਹੈਗਾ ਜਿਹੜਾ ਆਮ ਲੋਕਾਂ ਦੀ ਇੱਕ ਆਵਾਜ਼ ਹੈਗੀ ਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਰਿਜ਼ਲਟ ਲਿਆਉਣਾ ਹੈ।
ਇਹ ਯੁੱਗ ਪਲਟੇਗਾ, ਲਹਿਰ ਚੱਲੇਗੀ, ਬੀਜੇਪੀ ਆਏਗੀ ਪੰਜਾਬ 'ਚ। ਮੋਦੀ ਸਾਹਿਬ ਜੋ ਚਾਹੁੰਦੇ ਆ ਕਿ ਗਰੀਬੀ ਹਟੇ, ਗਰੀਬ ਗੁਲਾਮੀ ਤੋਂ ਨਿਜਾਤ ਪਾਵੇ, ਪੰਜਾਬ ਘੁੱਗ ਵਸੇ, ਕਿਸਾਨ ਉਹਨਾਂ ਨੂੰ ਦੁਆਵਾਂ ਦੇਣਗੇ। ਸਮਾਂ ਹੁੰਦਾ ਨਾ, ਜਦੋਂ ਸਮਾਂ ਚੰਗਾ ਆਉਂਦਾ, ਇੰਡਸਟਰੀਲਿਸਟ ਕਹਿਣਗੇ ਸ਼ੁਕਰ ਹੈ ਮਾਲਕਾ, ਪੰਜਾਬ 'ਚ ਫੇਰ ਇੰਡਸਟਰੀ ਆਈ ਆ। ਮੈਂ ਤਾਂ ਕਹਿੰਦਾ ਪੱਲੇਦਾਰਾਂ ਤੋਂ ਲੈ ਕੇ, ਕਿਉਂਕਿ ਮੈਂ ਤਾਂ ਥੱਲੇ ਉੱਠਿਆ ਨਾ, ਰਾਜ ਮਿਸਤਰੀ, ਮਜ਼ਦੂਰ, ਪੱਲੇਦਾਰ, ਖੇਤ ਮਜ਼ਦੂਰ, ਸਭ ਤੋਂ ਪਹਿਲਾਂ ਉਹਨਾਂ ਦੇ ਕਾਲਜੇ ਠੰਡੇ ਹੋਣ, ਸਫਾਈ ਸੇਵਕਾਂ ਦੇ ਕਾਲਜੇ ਠੰਡੇ ਹੋਣ, ਫਿਰ ਉੱਪਰ ਦਾ ਸੋਚੋ ਉਹਨਾਂ ਨੇ ਏਅਰਪੋਰਟਾਂ ਤੋਂ ਕੀ ਲੈਣਾ।
ਆਮ ਆਦਮੀ ਪਾਰਟੀ, ਜਦੋਂ ਤੁਸੀਂ ਦੋ ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਸੀਗੀ ਵੀ ਦੋ ਤਰੀਕ ਨੂੰ ਦੇਖਾਂਗੇ, ਉਹ ਆਮ ਆਦਮੀ ਪਾਰਟੀ ਵੱਲੋਂ ਵੀ ਉਹਦੀ ਆ ਰਿਹਾ ਰਿਐਕਸ਼ਨ ਆ ਰਿਹਾ ਜੀ।
ਇਲੈਕਸ਼ਨ ਕਮਿਸ਼ਨ ਨੂੰ।
ਸੋ ਕੋਈ ਵੀ ਹੈ, ਉਹ ਸਾਰਿਆਂ ਨੂੰ ਪਤਾ ਕਿ ਮੈਂ ਕਿਹਾ ਦੋ ਤਰੀਕ ਤੋਂ ਬਾਅਦ ਨਾਂ ਨੂੰ ਲਿਖ ਲਓ, ਕਾਨੂੰਨ ਦਾ ਸਹਾਰਾ ਲਵਾਂਗੇ। ਹੋਰ ਦੋ ਤਰੀਕ ਤੋਂ ਬਾਅਦ ਮੈਂ ਦੁੱਲਾ ਭੱਟੀ ਬਣ ਜਾਣਾ, ਐਦਾਂ ਦਾ ਹੀ ਰਹਿਣਾ।
ਨਹੀਂ, ਫਿਰ ਐਮਪੀ ਤਾਂ ਬਣ ਜਾਣਾ
ਨਹੀਂ, ਐਮਪੀ ਤਾਂ ਹੈਗੇ ਜੇ ਹੈਗਾ ਮੈਂ, ਜਦੋਂ ਨਵੀਂ ਸਰਕਾਰ ਬਣਨ ਤੱਕ ਬਣ ਕੇ ਦੇਖ ਵੀ ਲਿਆ, ਕੋਈ ਕਹਾਣੀ ਨਹੀਂ। ਐਮਪੀ ਬਣ ਕੇ ਜੇ ਬੰਦਾ ਆਪਣੇ ਆਪ ਨੂੰ ਮੋਢਿਆਂ ਤੇ ਐਮਪੀ ਨੂੰ ਹੀ ਰੱਖੇ, ਆਖਿਰ ਤਾਂ ਮੈਂ ਇਨਸਾਨ ਹਾਂ, ਆਖਿਰ ਤਾਂ ਚਲੇ ਹੀ ਜਾਣਾ ਆਪਾਂ ਦੁਨੀਆ ਤੋਂ।
ਇਨਸਾਨ।
ਇਹ ਇਹ ਰੁਤਬੇ ਨਹੀਂ ਰਹਿਣੇ, ਕਿਰਦਾਰ ਰਹਿ ਜਾਣਾ, ਕਰੈਕਟਰ ਰਹਿ ਜਾਣਾ, ਕਰੈਕਟਰ ਰਹਿ ਜਾਣਾ ਬਸ।
ਪਤਾ ਨਹੀਂ ਲੱਗਦਾ ਧੂੰਆਂ ਕਹਿੰਦਾ, ਪਤਾ ਨਹੀਂ ਲੱਗਦਾ ਧੂੰਆਂ ਕਹਿੰਦਾ ਜੀ।